ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਭੈਣਾਂ ਮੇਰੀ ਹਮੇਸ਼ਾ ਤੋਂ ਮੇਰੀ ਇੱਕ ਹੀ ਰਹਿੰਦੀ, ਕਿਉਂਕਿ ਮੈਨੂੰ ਇਹ ਪਤਾ ਹੈ ਕਿ ਭੈਣਾਂ ਦਾ ਘਰੋਂ ਨਿਕਲਣਾ ਬਹੁਤ ਔਖਾ ਹੁੰਦਾ ਹੈ। ਤਾਂ ਮੈਂ ਰਸਤੇ 'ਚ ਸੀ ਜਦੋਂ ਸਾਡੇ ਮੈਡਮ ਦਾ ਫੋਨ ਆਇਆ, ਤਾਂ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਜੀ ਮੇਰੇ ਵੱਲੋਂ ਭੈਣਾਂ ਨੂੰ ਮਾਫੀ ਮੰਗ ਲਿਓ, ਮੇਰੇ ਕੋਲੇ ਕੋਈ ਕੇਸ ਆ ਗਿਆ ਸੀ ਤਾਂ ਮੈਂ ਲੇਟ ਹੋ ਗਈ। ਸੋ ਆਓ ਇੱਕ ਵਾਰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਅਸੀਂ ਕਹਿੰਦੇ ਸੀ, ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਕੈਂਪੇਨ ਕਰਨ ਆਉਂਦੇ ਸੀ ਤਾਂ ਅਸੀਂ ਇੱਕ ਗੱਲ ਕਹਿੰਦੇ ਸੀਗੇ ਕਿ ਤੁਸੀਂ ਸਾਨੂੰ ਇੱਕ ਵਾਰ ਮੌਕਾ ਦੇ ਦਿਓ, ਉਸ ਤੋਂ ਬਾਅਦ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਸਾਡੀਆਂ ਨੇ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਜੋ ਪੈਂਡਿੰਗ ਕੰਮ ਨੇ, ਜਿਹੜੇ ਅਧੂਰੇ ਛੱਡੇ ਹੋਏ ਨੇ, ਜਿੱਥੇ ਅਸੀਂ ਉਹ ਪੂਰੇ ਕਰ ਰਹੇ ਹਾਂ, ਉੱਥੇ ਸਾਡੀ ਸਰਕਾਰ ਇੱਕ ਵਾਹਿਦ ਅਜਿਹੀ ਸਰਕਾਰ ਹੈ ਜਿਸ ਨੇ 3 ਸਾਲਾਂ ਦੇ ਵਿੱਚ ਇਹੋ ਜਿਹੇ ਕੰਮ ਕੀਤੇ ਨੇ ਜਿਹੜੇ ਪੁਰਾਣੇ, ਜਿਹੜੀਆਂ 70-70 ਸਾਲ ਪੁਰਾਣੀਆਂ ਸਰਕਾਰਾਂ ਰਹੀਆਂ, ਜਿਨ੍ਹਾਂ ਨੇ ਅਦਲ ਬਦਲ ਕੇ ਪੰਜਾਬ ਤੇ ਰਾਜ ਕੀਤਾ, ਉਹ ਕੰਮ ਉਹਨਾਂ ਨੇ ਵੀ ਓਨੇ ਕੰਮ ਇੰਨੇ ਸਾਲਾਂ 'ਚ ਨਹੀਂ ਸੀ ਕੀਤੇ। ਮੈਂ ਬਹੁਤ, ਜਿਹਨੂੰ ਕਹੋ ਨਾ ਮੇਨ ਮੇਨ ਤੇ ਵੀ ਆ ਜਾਂ, ਜੇ ਬਿਜਲੀ ਫ੍ਰੀ ਦੀ ਅਸੀਂ ਗੱਲ ਕਰੀਏ ਤਾਂ ਉਹ 3 ਹੀ ਮਹੀਨੇ ਬਾਅਦ ਸਿਰਫ ਤੁਹਾਨੂੰ ਸਾਰਿਆਂ ਨੂੰ ਫ੍ਰੀ ਬਿਜਲੀ ਮਿਲਣੀ ਸ਼ੁਰੂ ਹੋ ਗਈ ਸੀ। ਔਰ ਹੁਣ ਹਾਲ ਦੇ ਵਿੱਚ ਹੀ ਜਿਹੜੇ ਰੀਸੈਂਟ ਕੰਮ ਹੋਇਆ ਹੈ, ਯੁੱਧ ਨਸ਼ੇ ਵਿਰੁੱਧ ਦੇ, ਤੁਸੀਂ ਸੁਣਿਆ ਹੀ ਹੋਏਗਾ ਕਿ ਉਹਦੇ ਤਹਿਤ ਜਿੰਨੀ ਵੱਡੀ ਕਾਰਵਾਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਜਾਂ ਇਹ ਕਹਿ ਲਓ ਕਿ ਬਿਕਰਮ ਸਿੰਘ ਮਜੀਠੀਏ ਨੂੰ ਜਿਹੜਾ ਹੱਥ ਪਾਇਆ, ਉਹ ਅੱਜ ਤੱਕ ਕੋਈ ਹਿੰਮਤ ਨਹੀਂ ਸੀ ਕਰਦਾ। ਸੋ ਜਿਵੇਂ ਅਸੀਂ ਕਹਿੰਦੇ ਸੀ ਕਿ ਜਿਹੜਾ ਵੀ ਬੰਦਾ ਰਿਸਪੌਂਸਿਬਲ ਹੈ, ਜਿਨ੍ਹਾਂ ਦੇ ਕਰਕੇ ਸਾਡੇ ਮਾਵਾਂ ਦੇ ਪੁੱਤ ਨਸ਼ਿਆਂ ਤੇ ਲੱਗੇ, ਸਾਡੇ ਕਈ ਇਹੋ ਜਿਹੇ ਘਰ ਹੈ ਜਿਨ੍ਹਾਂ ਦੇ ਵਿੱਚ ਕੋਈ ਜੀ ਨਹੀਂ ਰਿਹਾ, ਕਈ ਇਹੋ ਜਿਹੇ ਪਰਿਵਾਰ ਹੈਗੇ ਨੇ। ਸੋ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹ ਤਾਂ ਪੂਰੇ ਕੀਤੇ ਹੀ ਨੇ, ਉਸ ਤੋਂ ਇਲਾਵਾ ਜਿਨ੍ਹਾਂ ਦੀ ਕਦੇ ਗੱਲ ਨਹੀਂ ਸੀ ਹੋਈ, ਅਸੀਂ ਉਹ ਵੀ ਪੂਰੇ ਕਰ ਰਹੇ ਹਾਂ। ਤੁਸੀਂ ਦੇਖਿਆ ਹੋਏਗਾ ਆ ਪਿੱਛੇ ਜਿਹੇ ਜਿਹੜੇ ਸਾਡੇ ਭਿਖਾਰੀ, ਇਹ ਬਹੁਤ ਵੱਡਾ ਇਸ਼ੂ ਬਣ ਗਿਆ ਸੀ ਕਿ ਉਹ ਇੰਨੇ ਸਾਰੇ ਬੱਚੇ ਕਿੱਥੋਂ ਲੈ ਕੇ ਆਉਂਦੇ ਆ, ਇਹ ਬੱਚੇ ਕਿੱਥੋਂ ਆ ਰਹੇ ਨੇ, ਕਿਹਦੇ ਬੱਚੇ ਨੇ, ਕਿਉਂ ਇਸ ਤਰ੍ਹਾਂ ਇਹਨਾਂ ਦਾ ਐਕਸਪਲੋਇਟੇਸ਼ਨ ਹੋ ਰਹੀ ਹੈ। ਸੋ ਉਹ ਵੀ ਸਰਕਾਰ ਨੇ ਇੱਕ ਪਹਿਲ ਕਦਮੀ ਕੀਤੀ ਹੈ ਕਿ ਬੱਚਿਆਂ ਦਾ DNA test ਕੀਤਾ ਜਾਏਗਾ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਇਹ ਬੱਚੇ ਕਿੱਥੋਂ ਆ ਰਹੇ ਨੇ, ਕੀ ਇਹ ਬੱਚੇ ਚੋਰੀ ਕਰਕੇ ਲਿਆਉਂਦੇ ਨੇ, ਇਹਨਾਂ ਦੇ ਪਿੱਛੇ ਫਿਰ ਕਿਹੜੀਆਂ ਵੱਡੀਆਂ ਤਾਕਤਾਂ ਨੇ। ਕਿ ਤੁਸੀਂ ਇਹਨਾਂ ਨੂੰ ਕੁਝ ਆਫਰ ਕਰ ਦਿਓ, ਇਹਨਾਂ ਨੂੰ ਕਹੋ ਅਸੀਂ ਤੁਹਾਡੇ ਨਿਆਣਿਆਂ ਨੂੰ ਪੜ੍ਹਾ ਦਿੰਨੇ ਆ, ਅਸੀਂ ਤੁਹਾਡੇ ਬੱਚਿਆਂ ਨੂੰ ਚੰਗੀ ਥਾਂ ਤੇ ਰੱਖ ਦਿੰਨੇ ਆ, ਉਹ ਕਿਸੇ ਗੱਲ ਤੇ ਆਉਂਦੇ ਨਹੀਂ ਆ। ਉਹ ਕਹਿੰਦੇ ਜੀ ਸਾਡੇ ਦਿਨ ਦੀ ਕਮਾਈ ਬਹੁਤ ਹੋ ਜਾਂਦੀ, ਸਾਨੂੰ ਪੜ੍ਹਨ ਦੀ ਕੀ ਲੋੜ ਹੈ? ਕਿਉਂਕਿ ਮੈਂ ਨਿੱਜੀ ਤੌਰ ਤੇ ਇਸ ਜਦੋਂ ਮੇਰਾ ਸੋਸ਼ਲ ਵਰਕ ਦਾ ਸੀਗਾ, ਮੈਂ ਨਿੱਜੀ ਤੌਰ ਤੇ ਇਹਦੇ ਉੱਤੇ ਬਹੁਤ ਕੰਮ ਕੀਤਾ ਸੀ। ਅਸੀਂ ਇਹਨਾਂ ਨੂੰ ਇੱਥੇ ਤੱਕ ਆਫਰ ਦਿੱਤੀਆਂ ਸੀ ਕਿ ਅਸੀਂ ਤੁਹਾਨੂੰ ਕੋਲ ਆ ਕੇ ਪੜ੍ਹਾ ਕੇ ਜਾਇਆ ਕਰਾਂਗੇ, ਪਰ ਉਹ ਕਿਸੇ ਗੱਲ ਤੇ ਆਉਂਦੇ ਨਹੀਂ ਸੀਗੇ। ਸੋ ਤੁਹਾਡੇ ਲਈ ਵੀ ਮਾਣ ਵਾਲੀ ਗੱਲ ਹੈ, ਸਾਡੇ ਲਈ ਵੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਇੱਕ ਅਜਿਹੀ ਸਰਕਾਰ ਚੁਣੀ ਔਰ ਅਸੀਂ ਇੱਕ ਅਜਿਹੀ ਸਰਕਾਰ ਦਾ ਹਿੱਸਾ ਆ ਜਿਹਦਾ ਮਕਸਦ ਇੱਕ ਹੀ ਹੈ ਕਿ ਜੋ ਅਸੀਂ ਕਿਹਾ ਸੀਗਾ ਉਹ ਅਸੀਂ ਪੂਰਾ ਕਰਕੇ ਦਿਖਾਣਾ ਹੈ। ਕੱਲ੍ਹ ਤੁਸੀਂ ਦੇਖਿਆ ਹੋਏਗਾ, ਨਿਊ ਅੰਮ੍ਰਿਤਸਰ ਦੇ ਬਾਹਰ ਵੀ ਅਸੀਂ ਇੱਕ ਪੁਲ ਦਾ ਉਦਘਾਟਨ ਵੀ ਕੀਤਾ ਹੈਗਾ। ਸੋ ਮੈਂ ਹੁਣ ਇੱਕ ਜ਼ਿੰਮੇਵਾਰੀ ਲਾਈ ਹੈ, ਸਾਡੇ ਬਾਂਸਲ ਸਾਹਿਬ ਸਾਡੇ ਬਲਾਕ ਇੰਚਾਰਜ ਵੀ ਨੇ ਇਸ ਵੇਲੇ, ਇਹਨਾਂ ਦੀ ਮੈਂ ਇੱਕ ਜ਼ਿੰਮੇਵਾਰੀ ਲਗਾਈ ਹੈ ਕਿ ਤੁਸੀਂ ਸਾਰੇ ਹਲਕੇ ਦੇ ਵਿੱਚ ਹਰ ਵਾਰਡ 'ਚ ਜਿੱਥੇ ਜਿੱਥੇ ਇਹ ਤਾਰਾਂ ਕੱਟਣ ਵਾਲੀਆਂ ਪਈਆਂ ਨੇ, ਜਿਹੜੀਆਂ ਬਿਲਕੁਲ ਰਿਡੰਡੈਂਟ ਵਾਇਰਸ ਹੈਗੀਆਂ ਨੇ, ਉਹ ਤੁਸੀਂ ਮੈਨੂੰ ਦੱਸੋ। ਪੈਸਿਆਂ ਦਾ ਅਸੀਂ ਇਹ ਕਿਉਂਕਿ ਕਿਉਂ ਰਹਿ ਜਾਂਦੀਆਂ ਕਿ ਕੋਈ ਆਪਣੀ ਜੇਬ 'ਚੋਂ ਪੈਸੇ ਨਹੀਂ ਪਾਣੇ ਚਾਹੁੰਦਾ ਇਹਦੇ ਲਈ, ਜਦ ਕਿ ਇਹ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਸੋ ਮੈਂ ਇਹਨਾਂ ਨੂੰ ਕਿਹਾ ਵੀ ਉਹਦੇ ਕਰਕੇ ਕਿਤੇ ਵੀ ਇਹੋ ਜਿਹੀ ਕੋਈ ਤਾਰ ਰਹਿਣੀ ਨਹੀਂ ਚਾਹੀਦੀ ਹੈ। ਸੋ ਅਸੀਂ ਜਿੱਥੇ ਉਹ ਕੰਮ ਕਰਾਵਾਂਗੇ, ਉੱਥੇ ਜਿਵੇਂ ਅਸੀਂ ਤਾਰਾਂ ਜਿਹੜੀਆਂ ਲਟਕੀਆਂ ਨੇ, ਹਾਂ, ਮੈਂ ਇੱਕ ਚੀਜ਼ ਜ਼ਰੂਰ ਤੁਹਾਨੂੰ ਦੱਸਣੀ ਚਾਹੁੰਦੀ ਹਾਂ ਕਿ ਜਿਹੜੀਆਂ ਇਹ ਤਾਰਾਂ ਲਟਕੀਆਂ, ਇਹ ਇਕੱਲੀਆਂ ਬਿਜਲੀ ਦੀਆਂ ਤਾਰਾਂ ਨਹੀਂ ਹੈ। ਤੁਸੀਂ ਦੇਖਿਆ ਹੋਏਗਾ, ਉਹ ਵਿੱਚ ਏਅਰਟੈਲ ਦੀਆਂ ਤਾਰਾਂ ਨੇ, ਕੇਬਲ ਵਾਲੇ ਨੇ, ਟੈਲੀਫੋਨ ਵਾਲੇ ਨੇ, ਉਹ ਕੀ ਕਰਦੇ ਆ, ਉਹ ਸਾਰਾ ਗੁੱਛਾ ਬਣਾ ਕੇ ਤੇ ਉਹ ਬਿਜਲੀ ਦੇ ਤਾਰਾਂ ਦੇ ਉੱਤੇ ਸੁੱਟ ਜਾਂਦੇ ਆ। ਉਹਨਾਂ ਦੇ ਭਾਰ ਦੇ ਕਰਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਥੱਲੇ ਆ ਗਈਆਂ ਨੇ, ਪਰ ਅਸੀਂ ਇਹਦਾ ਵੀ ਤੁਹਾਨੂੰ ਬਹੁਤ ਛੇਤੀ ਹੱਲ ਕੱਢ ਕੇ ਦਿਆਂਗੇ। ਇਸ ਤੋਂ ਇਲਾਵਾ ਤੁਹਾਨੂੰ ਅਗਰ ਲੱਗਦਾ ਹੈ ਕਿ ਤੁਹਾਡੀ ਵਾਰਡ ਦੇ ਵਿੱਚ ਅਜੇ ਹੋਰ ਵੀ ਕਈ ਕੰਮ ਹੋਣ ਵਾਲੇ ਨੇ, ਜਿਹੜੇ ਕਿ ਹੋਣਗੇ। ਦੇਖੋ, ਇੱਕ ਚੀਜ਼ ਮੈਂ ਕਹਿਣੀ ਚਾਹੁੰਦੀ ਹਾਂ, ਡਿਵੈਲਪਮੈਂਟ ਇੱਕ ਅਜਿਹੀ ਚੀਜ਼ ਹੈ ਜਿਹੜੀ ਕਦੇ ਰੁਕਦੀ ਨਹੀਂ ਹੈ। ਅਸੀਂ ਕਦੇ ਇਹ ਨਹੀਂ ਕਹਿ ਸਕਦੇ ਕਿ ਸਾਰੇ ਕੰਮ ਖਤਮ ਹੋ ਗਏ। ਹੋ ਸਕਦਾ ਹੈ ਅਸੀਂ ਸਾਰੇ ਆਪਣੇ ਵੱਲੋਂ ਖਤਮ ਕੀਤੇ, ਪੁਰਾਣੇ ਕਿਸੇ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਕੋਈ ਨਵੀਂ ਨਵੀਂ ਤਕਨੀਕ ਆ ਗਈ ਹੈ, ਅਸੀਂ ਕਹੀਏ ਇਹ ਨਹੀਂ, ਹੁਣ ਅਸੀਂ ਇਹ ਕੰਮ ਕਰਾਉਣਾ ਆ। ਸੋ ਡਿਵੈਲਪਮੈਂਟ ਹਮੇਸ਼ਾ ਚੱਲਦੀ ਰਹਿੰਦੀ ਹੈ। ਸੋ ਇਹ ਚੀਜ਼ ਮੰਨ ਕੇ ਚੱਲਣਾ। ਬਾਕੀ ਸਾਡੇ ਜਿੰਨੇ ਵੀ ਇੱਥੇ ਤੁਹਾਡੇ ਵਾਰਡ ਦੇ ਵਿੱਚ ਲੀਡਰਸ ਨੇ, ਉਹ ਤੁਹਾਡੇ ਵਿੱਚ ਰਹਿੰਦੇ ਨੇ, ਤੁਸੀਂ ਸਾਨੂੰ ਕਿਸੇ ਵੀ ਟਾਈਮ ਆ ਕੇ ਮਿਲ ਸਕਦੇ।
ਜੀ ਮੈਮ, ਕਿਹੜੇ ਇਲਾਕੇ ਪੁੱਜੇ ਹੋ ਤੇ ਕੀ ਆਪਣਾ ਕਰ ਰਹੇ ਹੋ?
ਦੇਖੋ, ਅੱਜ ਅਸੀਂ ਆਪਣੇ ਹਲਕੇ ਦੀ 34 ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਸਾਡੇ ਇੱਥੇ ਰਾਣਾ ਗਾਰਡਨ ਏਰੀਆ ਹੈ, ਰਜਿੰਦਰ ਨਗਰ ਹੈਗਾ ਹੈ। ਇਹ ਇੱਥੇ ਸਾਡੀਆਂ ਨਾ ਉਹ ਬਿਜਲੀ ਦੀਆਂ ਜਿਹੜੀਆਂ ਵਾਇਰ ਜਿਹੜੀਆਂ ਬਿਲਕੁਲ ਯੂਜ਼ 'ਚ ਨਹੀਂ ਸੀਗੀਆਂ, ਉਹ ਬਹੁਤ ਚਿਰ ਤੋਂ ਇੱਕ ਮਸਲਾ ਸੀ ਕਿ ਲੋਕ ਉੱਪਰ ਆਪਣੇ ਛੱਤਾਂ ਤੇ ਵੀ ਜਾਂਦੇ ਨਹੀਂ ਸੀਗੇ। ਸੋ ਵਾਇਰਸ ਬਿਲਕੁਲ ਵਰਕਿੰਗ ਨਹੀਂ ਸੀ। ਉਹ ਅੱਜ ਅਸੀਂ ਆ ਕੇ ਤੇ ਉਹਨਾਂ ਨੂੰ ਰਿਮੂਵ ਕੀਤਾ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਵਾਇਰਸ ਰਿਮੂਵ ਹੋਣ ਦੇ ਨਾਲ ਇਸ ਵਾਰਡ ਦੇ ਪੰਜ ਇਹੋ ਜਿਹੇ ਏਰੀਆਜ਼ ਨੇ ਜਿਨ੍ਹਾਂ ਨੂੰ ਫਰਕ ਪਏਗਾ, ਕਿਉਂਕਿ ਵਿੱਚ ਪੋਲਸ ਵੀ ਨੇ। ਹੁਣ ਕਿਉਂਕਿ ਉਹ ਵਾਇਰਸ ਹੀ ਉੱਤਰ ਜਾਣਗੀਆਂ ਤੇ ਜਿਹੜੇ ਪੋਲਸ ਨੇ ਉਹ ਵੀ ਕਿਸੇ ਕੰਮ ਨਹੀਂ, ਉਹ ਪੋਲਸ ਵੀ ਜਿਹੜੇ ਉਹ ਅਸੀਂ ਉਤਾਰ ਦਾਂਗੇ, ਉਹਦੇ ਨਾਲ ਜਿੱਥੇ ਜਿੱਥੇ ਕਿਤੇ ਹਿੱਚ ਹੈਗੀ ਉਹ ਕਲੀਅਰ ਹੋ ਜਾਏਗੀ। ਸੋ ਇਹ ਵੀ ਜ਼ਿੰਮੇਵਾਰੀ ਅਸੀਂ ਲਗਾ ਰਹੇ ਸੀ ਅੱਜ। ਇਹ ਆਲਰੇਡੀ ਅਸੀਂ ਅੱਗੇ ਕਰ ਚੁੱਕੇ ਹਾਂ। ਸਾਡੀਆਂ ਤਿੰਨ ਵਾਰਡਾਂ ਦੇ ਵਿੱਚ ਇਹ ਆਲਰੇਡੀ ਕੰਮ ਚੱਲਿਆ, ਉੱਥੇ ਵੀ ਅਸੀਂ ਹਟਾਈਆਂ ਸੀ। ਸੋ ਜਿੰਨੀਆਂ ਵੀ ਕਿਤੇ ਰਹਿ ਗਈਆਂ ਨੇ, ਉਹ ਮੇਰੀ ਕੋਸ਼ਿਸ਼ ਹੈ ਕਿ ਆਉਣ ਵਾਲੇ ਮਹੀਨੇ, ਡੇਢ ਮਹੀਨੇ ਦੇ ਵਿੱਚ ਅਸੀਂ ਇਹ ਡਿਕਲੇਅਰ ਕਰ ਦਾਂਗੇ ਕਿ ਅੱਜ ਦੀ ਡੇਟ 'ਚ ਹਲਕਾ ਪੂਰਬੀ ਦੇ ਵਿੱਚ ਕੋਈ ਵੀ ਇਹੋ ਜਿਹੀ ਵਾਇਰ ਜਿਹੜੀ ਉਹ ਨਹੀਂ ਹੈ।
ਕਿੰਨੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਸੀਮਿੰਗ ਦੇ ਤਾਰਾਂ?
ਦੇਖੋ, ਬਹੁਤ ਸਾਰੀ, ਮੈਂ ਤੇ ਦੱਸਿਆ ਨਾ ਕਿ ਇੱਕ ਵਾਇਰਸ ਯੂਜ਼ 'ਚ ਹੈ ਹੀ ਨਹੀਂ ਹੈ, ਲੋਕ ਉੱਪਰ ਨਹੀਂ ਚੜ੍ਹਦੇ ਆ, ਡਰਦੇ ਆ, ਬਿਲਕੁਲ ਬੰਨਿਆਂ ਦੇ ਨਾਲ ਨੇ, ਉੱਪਰ ਨੇ। ਔਰ ਜਿਹੜੇ ਪੋਲਸ ਨੇ, ਉਹ ਅਸੀਂ ਹੁਣੇ ਉੱਤੇ ਗਿਣਤੀ ਵੀ ਕਰ ਰਹੇ ਸੀਗੇ ਕਿ ਚਾਰ ਕੁ ਪੋਲਸ ਸਾਨੂੰ ਦਿਖ ਵੀ ਰਹੇ ਆ ਜਿਹੜੇ ਗਲੀ ਦੇ ਸੈਂਟਰ ਜੇ ਚ ਆਉਂਦੇ ਆ। ਸੋ ਜੇ ਉਹ ਪੋਲਸ ਵੀ ਰਿਮੂਵ ਹੋ ਜਾਣਗੇ ਤੇ ਆਬਵੀਅਸਲੀ ਗਲੀਆਂ ਵੀ ਖੁੱਲ੍ਹੀਆਂ ਹੋ ਜਾਂਦੀਆਂ ਉਹਦੇ ਨਾਲ।
ਮੈਮ, ਗੱਲ ਵਾਸਤੇ ਹੈਗਾ ਕੂੜੇ ਦੀ ਬੜੀ ਪ੍ਰੋਬਲਮ ਆ ਰਹੀ, ਉਹਦੇ ਬਾਰੇ।
ਦੇਖੋ, ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਅਵਰਡਾ ਕੰਪਨੀ ਜਿਹੜੀ ਬਿਲਕੁਲ ਨਾਨ ਪਰਫਾਰਮਿੰਗ ਕੰਪਨੀ ਸੀਗੀ, ਉਹਨੂੰ ਅਸੀਂ ਐਗਜ਼ਿਟ ਕਰਵਾ ਦਿੱਤਾ। ਉਹਨਾਂ ਨੂੰ ਅਸੀਂ ਬਲੈਕਲਿਸਟ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਐਗਜ਼ਿਟ ਕਰ ਜਾਓ ਇੱਥੋਂ। ਤੇ ਹੁਣ ਉਹ ਕਿਉਂਕਿ ਉਹ ਐਗਜ਼ਿਟ ਮੋਡ ਤੇ ਨੇ ਤੇ ਉਹ ਜਿੰਨੀਆਂ ਕੁ ਗੱਡੀਆਂ ਦੇ ਰਹੇ ਸੀ ਉਹ ਵੀ ਨਹੀਂ ਦੇ ਰਹੇ। ਇਸ ਵੇਲੇ ਜਿੰਨਾ ਵੀ ਸ਼ਹਿਰ ਦੇ ਵਿੱਚ ਕੂੜਾ ਚੁੱਕਿਆ ਜਾ ਰਿਹਾ, ਮੋਸਟਲੀ ਕਾਰਪੋਰੇਸ਼ਨ ਨੇ ਆਪ ਟਰਾਲੀਜ਼ ਹਾਇਰ ਕੀਤੀਆਂ ਟਿਲ ਦਾ ਟਾਈਮ ਜਿਹੜੇ ਸਾਡੇ ਨਵੀਆਂ ਕੰਪਨੀਆਂ ਦੇ ਟੈਂਡਰਸ ਨੇ ਉਹ ਥਰੂ ਨਹੀਂ ਹੋ ਜਾਂਦੇ। ਔਰ ਮੈਂ ਦੱਸਣਾ ਚਾਹੁੰਦੀ ਕਿ ਇਸ ਵੇਲੇ ਅਸੀਂ ਇੱਕ ਕੰਪਨੀ ਤੇ ਡਿਪੈਂਡ ਨਹੀਂ ਕਰਾਂਗੇ, ਅਸੀਂ ਅਲੱਗ-ਅਲੱਗ ਤਿੰਨ ਚਾਰ ਕੰਪਨੀਆਂ ਨੂੰ ਕੰਟਰੈਕਟਸ ਦੇ ਰਹੇ ਹਾਂ। ਸੋ ਬਹੁਤ ਜਲਦੀ ਸ਼ਹਿਰ ਦੇ ਵਿੱਚ ਸਾਨੂੰ ਤਕਰੀਬਨ 400 ਤੋਂ 500 ਵਹੀਕਲ ਜਿਹੜਾ ਹੈਗਾ ਗਾਰਬੇਜ ਲਿਫਟਿੰਗ ਲਈ ਨਵਾਂ ਮਿਲ ਜਾਏਗਾ ਔਰ ਇਹ ਪ੍ਰੋਬਲਮ ਜਿਹੜੀ ਹੈ ਬਿਲਕੁਲ ਟੈਂਪਰੇਰੀ ਹੈ, ਲੇਕਿਨ ਇਹ ਦੂਰ ਹੋਏਗੀ ਔਰ ਬਹੁਤ ਚੰਗੇ ਤਰੀਕੇ ਨਾਲ ਹੋਏਗੀ।
ਭਾਜੀ, ਨਾਮ ਮੇਰਾ ਮਨਮੋਹਨ ਸਿੰਘ ਹੈ, ਵਾਰਡ ਨੰਬਰ 34 ਤੋਂ ਮੈਂ ਇੰਚਾਰਜ ਹਾਂ। ਠੀਕ ਹੈ ਜੀ। ਇਹ ਜਿਹੜਾ ਅੱਜ ਮੈਡਮ ਮਾਨਯੋਗ ਸਾਡੇ ਐਮਐਲਏ ਸਾਹਿਬ ਇੱਥੇ ਪਹੁੰਚੇ ਸੀ, ਇਹ ਸਾਡੇ ਇੱਥੇ ਇਲਾਕੇ ਦੀ ਮੰਗ ਸੀ। ਤਕਰੀਬਨ 40 ਤੋਂ 45 ਸਾਲ ਹੋ ਗਏ ਸੀ, ਡੈੱਡ ਪਈਆਂ ਵਾਇਰਾਂ ਸੀ ਤੇ ਜਿਹਦੇ ਕਰਕੇ ਭਾਜੀ ਲੋਕਾਂ ਦੇ ਮੀਟਰ ਨਹੀਂ ਸੀ ਲੱਗਦੇ, ਲੋਕਾਂ ਦੇ ਘਰਾਂ 'ਚ ਕਿਸੇ ਵੇਲੇ ਉਸੇ ਤਾਰਾਂ ਦੇ ਨਾਲ ਕਰੰਟ ਵੀ ਆ ਜਾਂਦਾ ਸੀ। ਉਹ ਅੱਜ ਅਸੀਂ ਲਗਭਗ ਛੋਟੀ ਜਿਹੀ ਅਮਾਉਂਟ ਦੇ ਨਾਲ ਮਾਨਯੋਗ ਐਮਐਲਏ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਸਾਡੀਆਂ ਤਾਰਾਂ ਜਿਹੜੀਆਂ ਨਿਕਲੀਆਂ ਨੇ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਜੀ ਜਿਹੜੀਆਂ ਤਾਰਾਂ?
ਭਾਜੀ, ਜਿੱਦਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਲੋਕੀ ਇੱਕ ਪੋਰਸ਼ਨ ਤੋਂ ਉੱਪਰ ਦੂਸਰਾ ਪੋਰਸ਼ਨ ਨਹੀਂ ਸੀ ਆਪਣਾ ਬਣਾ ਸਕਦਾ। ਤਕਰੀਬਨ 40 ਸਾਲ ਲੰਘ ਗਏ, ਲੋਕਾਂ ਦੇ ਘਰ ਪੁਰਾਣੇ ਦੇ ਜਿਸ ਤਰ੍ਹਾਂ ਬਣੇ ਸੀ ਉਸ ਤਰ੍ਹਾਂ ਹੀ ਬਣੇ ਨੇ ਤੇ ਜਿਸ ਨੇ ਵੀ ਮੀਟਰ ਅਪਲਾਈ ਕਰਨਾ ਹੁੰਦਾ ਸੀ ਉਹਨੂੰ ਮੀਟਰ ਦੀ ਐਨਓਸੀ ਨਹੀਂ ਸੀ ਮਿਲਦੀ ਕਿਉਂਕਿ ਉਹਦੇ ਉੱਪਰੋਂ ਤਾਰਾਂ ਪੁਰਾਣੀਆਂ ਲੰਘਦੀਆਂ ਸੀ।
ਡਰਦਾ ਮਾਰਾ ਬੱਚਾ ਵੀ ਨਹੀਂ ਜਾਂਦਾ ਹੋਣਾ।
ਬਿਲਕੁਲ ਜੀ ਬਿਲਕੁਲ, ਡਰਦਾ ਮਾਰਾ, ਸਹਿਮ ਦੇ ਮਾਰੇ ਬੱਚਾ ਵੀ ਨਹੀਂ ਸੀ ਕੋਈ ਜਾਂਦਾ। ਬੱਚੇ ਦੀ ਛੱਡੋ, ਵੱਡਾ ਵੀ ਕੋਈ ਨਹੀਂ ਸੀ ਜਾਂਦਾ ਕਿ ਕਿਸੇ ਵੇਲੇ ਕਰੰਟ ਆ ਜਾਏ ਜਾਂ ਕੋਈ ਚੀਜ਼ ਆ ਜਾਏ, ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀ।
ਭਾਜੀ, ਇੱਕ ਇਲਾਕੇ ਵਾਸੀਆਂ ਨੇ ਕੂੜੇ ਦੀ ਮੁਸ਼ਕਲ ਦੱਸੀ ਕਿ ਕੂੜੇ ਦੀ ਟਰਾਲੀਆਂ ਵਗੈਰਾ ਜਾਂ ਉਹਨਾਂ ਨੇ ਮੈਡਮ ਨੇ ਕੀ ਆਸ਼ਵਾਸਨ ਦਿੱਤਾ?
ਭਾਜੀ, ਆਸ਼ਵਾਸਨ ਦੀ ਗੱਲ ਤੇ ਇਹ ਆ ਕਿ ਜਾਂ ਤੇ ਅਸੀਂ ਵਾਰਡ ਦੇ ਵਿੱਚ ਵਿਚਰਦੇ ਨਾ ਹੋਈਏ। ਅਸੀਂ ਤਕਰੀਬਨ ਸੈਂਟਰੀ ਇੰਸਪੈਕਟਰ ਸਾਹਿਬ ਨਾਲ ਜਾਂ ਮਾਨਯੋਗ ਐਮਐਲਏ ਸਾਹਿਬ ਨਾਲ ਸਾਡੀ ਗੱਲ ਹੁੰਦੀ ਰਹਿੰਦੀ ਆ। ਇਹ ਤਕਰੀਬਨ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹ ਆਪਣੀ ਕੰਪਨੀ, ਨਵੀਂ ਕੰਪਨੀ ਆ ਰਹੀ ਆ ਤੇ ਉਹ ਤੋਂ ਕੂੜੇ ਦੀ ਨਿਜਾਤ ਮਿਲ ਜਾਣੀ ਹੈ।